ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਸੋ ਚੰਡੀਗੜ੍ਹ ਦੇ ਵਿੱਚ ਬੀਤੇ ਦਿਨੀ ਹੋਏ ਵੱਡੇ ਧਮਾਕੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਗ੍ਰੇਨੇਡ ਨਾਲ ਹਮਲਾ ਕੀਤਾ ਗਿਆ ਸੀ ਅਤੇ ਇਸ ਮਾਮਲੇ ਦੇ ਵਿੱਚ ਹੁਣ ਪੰਜਾਬ ਪੁਲਿਸ, ਚੰਡੀਗੜ੍ਹ ਪੁਲਿਸ, ਦਿੱਲੀ ਪੁਲਿਸ ਅਤੇ ਨਾਲ ਹੀ ਕੇਂਦਰੀ ਏਜੰਸੀਆਂ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਦੋਵੇਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖੰਨਾ ਦੇ ਵਿੱਚ ਉਹ ਦੋਵੇਂ ਮੁਲਜ਼ਮ ਫੜੇ ਗਏ ਨੇ, ਜਿਨ੍ਹਾਂ ਦੇ ਕੋਲੋਂ ਅਸਲਾ ਵੀ ਬਰਾਮਦ ਹੋਇਆ ਅਤੇ ਫੜੇ ਗਏ ਮੁਲਜ਼ਮਾਂ ਦੀ ਪਹਿਚਾਣ ਰੋਹਨ ਮਸੀਹ ਅਤੇ ਵਿਸ਼ਾਲ ਮਸੀਹ ਵਜੋਂ ਹੋਈ ਹੈ, ਜੋ ਕਿ ਅੰਮ੍ਰਿਤਸਰ ਦਿਹਾਤੀ ਦੇ ਥਾਣਾ ਰਾਮਦਾਸ ਅਧੀਨ ਪੈਂਦੇ ਪਿੰਡ ਪਾਸੀਆ ਦੇ ਵਸਨੀਕ ਦੱਸੇ ਜਾ ਰਹੇ ਨੇ ਅਤੇ ਇਹਨਾਂ ਦੇ ਕੋਲੋਂ ਅਸਲੇ ਦੀ ਬਰਾਮਦਗੀ ਵੀ ਹੋਈ ਹੈ। ਪੂਰੇ ਮਾਮਲੇ ਨੂੰ ਲੈ ਕੇ ਬਕਾਇਦਾ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਜਿਹੜਾ ਕੀ ਹੈ ਉਹ ਸੋਸ਼ਲ ਮੀਡੀਆ ਅਕਾਊਂਟ ਐਕਸ ਦੇ ਉੱਪਰ ਪੋਸਟ ਸਾਂਝੀ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ ਤਫਤੀਸ਼ ਦੇ ਵਿੱਚ ਹੁਣ ਤੱਕ ਜੋ ਸਾਹਮਣੇ ਆਇਆ, ਉਸ ਸੰਬੰਧੀ ਡਿਟੇਲ ਦੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਹ ਜਿਹੜੇ ਮੁਲਜ਼ਮ ਨੇ, ਇਹ ਜਿਹੜਾ ਕਿ ਜਲੰਧਰ ਤੋਂ ਵੋਲਵੋ ਬੱਸ ਦੇ ਜ਼ਰੀਏ ਚੰਡੀਗੜ੍ਹ ਦੇ ਵਿੱਚ ਪਹੁੰਚੇ ਸਨ ਅਤੇ ਇਹਨਾਂ ਦੇ ਵੱਲੋਂ ਪਹਿਲਾਂ ਉਹ ਜਿਹੜਾ ਕਿ ਇੱਕ ਆਟੋ ਦੇ ਵਿੱਚ ਬੈਠ ਕੇ ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਜਿਹੜੀ ਕਿ ਕੋਠੀ ਨੰਬਰ ਪੰਜ ਸੌ ਪਚੱਤਰ ਹੈ, ਉਸ ਦੀ ਰੇਕੀ ਕੀਤੀ ਜਾਂਦੀ ਹੈ ਅਤੇ ਫਿਰ ਇਸ ਹਮਲੇ ਨੂੰ ਅੰਜਾਮ ਦਿੱਤਾ ਜਾਂਦਾ ਹੈ, ਗ੍ਰਨੇਡ ਸੁੱਟਿਆ ਜਾਂਦਾ ਹੈ। ਅਤੇ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਸਾਹਮਣੇ ਆਈ ਹੈ ਕਿ ਇਸ ਗ੍ਰਨੇਡ ਹਮਲੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਵਿਦੇਸ਼ ਦੇ ਵਿੱਚ ਬੈਠੇ ਹੈਪੀ ਪਾਸੀ, ਜੋ ਕਿ ਮੁਲਜ਼ਮ ਉਸੇ ਪਿੰਡ ਦਾ ਹੀ ਵਸਨੀਕ ਹੈ, ਉਸ ਦੇ ਵੱਲੋਂ ਇਹ ਜਿਹੜੀ ਕਿ ਜ਼ਿੰਮੇਵਾਰੀ ਲਈ ਗਈ ਸੀ ਅਤੇ ਉਸਨੇ ਜ਼ਿਕਰ ਕੀਤਾ ਸੀ ਕਿ ਨਕੋਦਰ ਦੇ ਵਿੱਚ ਜਿਹੜਾ ਕਿ ਕਾਂਡ ਹੋਇਆ ਸੀ, ਉਸ ਦਾ ਬਦਲਾ ਲਿਆ ਗਿਆ ਅਤੇ ਇੱਕ ਪੁਲਿਸ ਅਧਿਕਾਰੀ, ਜੋ ਕਿ ਮੌਜੂਦਾ ਸਾਬਕਾ ਐਸਐਸਪੀ ਹੈਗੇ ਨੇ ਹਰਕਿਰਤ ਸਿੰਘ ਚਾਹਲ, ਉਸ ਨੂੰ ਨਿਸ਼ਾਨਾ ਬਣਾਉਣ ਦਾ ਜਿਹੜਾ ਕਿ ਉਹ ਪਲਾਨ ਸੀ, ਪਰ ਹਰਕਿਰਤ ਸਿੰਘ ਚਾਹਲ ਪੰਜ ਮਹੀਨੇ ਪਹਿਲਾਂ ਹੀ ਉਸ ਕੋਠੀ ਨੂੰ ਖਾਲੀ ਕਰਕੇ ਕਿਤੇ ਹੋਰ ਸ਼ਿਫਟ ਹੋ ਜਾਂਦੇ ਨੇ ਤੇ ਹੁਣ ਜਿਹੜੀ ਕਿ ਉਸ ਕੋਠੀ ਦੇ ਵਿੱਚ ਜਿਹੜਾ ਕਿ ਹਰਿਆਣਾ ਦੇ ਐਕਸ ਪ੍ਰਿੰਸੀਪਲ ਹੈਗੇ ਨੇ, ਉਹ ਇੱਥੇ ਆਪਣੇ ਪਰਿਵਾਰ ਨਾਲ ਰਹਿ ਰਹੇ ਹੁੰਦੇ ਨੇ ਤੇ ਜਦੋਂ ਮੁਲਜ਼ਮਾਂ ਦੇ ਵੱਲੋਂ ਗ੍ਰਨੇਡ ਸੁੱਟਿਆ ਜਾਂਦਾ ਤਾਂ ਉਸ ਕੋਠੀ ਦੇ ਵਿੱਚ ਮੌਜੂਦ ਸਾਬਕਾ ਪ੍ਰਿੰਸੀਪਲ ਆਪਣੇ ਪਰਿਵਾਰ ਦੇ ਨਾਲ ਬਰਾਮਦੇ ਦੇ ਵਿੱਚ ਬੈਠ ਕੇ ਜਿਹੜਾ ਕਿ ਆਰਾਮ ਫਰਮਾ ਰਹੇ ਹੁੰਦੇ ਨੇ ਕਿ ਮੁਲਜ਼ਮ ਗ੍ਰਨੇਡ ਸੁੱਟਦੇ ਨੇ ਅਤੇ ਜਿਹੜੇ ਪਰਿਵਾਰਿਕ ਮੈਂਬਰ ਨੇ ਉਹਨਾਂ ਦੇ ਵੱਲੋਂ ਆਟੋ ਦੇ ਵਿੱਚ ਸਵਾਰ ਹੋ ਕੇ ਆਏ ਮੁਲਜ਼ਮਾਂ ਨੂੰ ਵੇਖਿਆ ਜਾਂਦਾ ਹੈ ਕਿ ਕੁਝ ਜਿਹੜੇ ਮੁਲਜ਼ਮ ਹੈਗੇ ਨੇ ਉਹ ਕੁਝ ਸਮੱਗਰੀ ਹੈਗੇ ਨੇ ਉਹ ਘਰ ਦੇ ਅੰਦਰ ਸੁੱਟਦੇ ਨੇ ਤੇ ਕੁਝ ਹੀ ਸੈਕਿੰਡ ਦੇ ਵਿੱਚ ਫਿਰ ਧਮਾਕਾ ਹੋ ਜਾਂਦਾ ਹੈ। ਪਰ ਇੱਥੇ ਗਨੀਮਤ ਇਹ ਰਹਿੰਦੀ ਹੈ ਕਿ ਘਰ ਦੇ ਵਿੱਚ ਮੌਜੂਦ ਜਿਹੜੇ ਕਿ ਪਰਿਵਾਰਿਕ ਮੈਂਬਰ ਨੇ ਉਹਨਾਂ ਦਾ ਵਾਲ-ਵਾਲ ਬਚਾਅ ਹੋ ਜਾਂਦਾ, ਪਰ ਘਰ ਦੇ ਬਾਹਰ ਜਿਹੜੇ ਕਿ ਸ਼ੀਸ਼ੇ ਲੱਗੇ ਹੁੰਦੇ ਨੇ ਤਾਕੀਆਂ ਨੂੰ, ਖਿੜਕੀਆਂ ਨੂੰ, ਉਹ ਸ਼ੀਸ਼ੇ ਟੁੱਟ ਜਾਂਦੇ ਨੇ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਵੱਡਾ ਜਿਹੜਾ ਕੀ ਉਹ ਧਮਾਕਾ ਹੋਇਆ ਜਾਵੇਗਾ ਤੇ ਜਿਸ ਥਾਂ ਦੇ ਉੱਪਰ ਗ੍ਰਨੇਡ ਸੁੱਟਿਆ ਸੀ, ਉੱਥੇ ਵੀ ਅੱਠ ਤੋਂ ਦਸ ਇੰਚ ਜਿਹੜਾ ਕਿ ਡੂੰਘਾ ਉਹ ਗੱਡਾ ਪੈ ਜਾਂਦਾ ਅਤੇ ਉੱਥੇ ਪਾਰਕ ਦੇ ਵਿੱਚ ਪਏ ਹੋਏ ਜਿਹੜੇ ਕਿ ਗਮਲੇ ਨੇ, ਉਹ ਵੀ ਟੁੱਟ ਜਾਂਦੇ ਨੇ। ਇਹ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਦੋਂ ਬੀਤੇ ਕੱਲ Hamdard T V ਦੇ ਵੱਲੋਂ ਪੂਰੀ ਸਥਿਤੀ ਦਾ ਜਿਹੜਾ ਕਿ ਜਾਇਜ਼ਾ ਲਿਆ ਗਿਆ ਸੀ, ਜਿੱਥੇ ਕਿ ਹਮਲਾਵਰਾਂ ਦੇ ਵੱਲੋਂ ਗ੍ਰਨੇਡ ਸੁੱਟ ਕੇ ਹਮਲਾ ਕੀਤਾ ਜਾਂਦਾ। ਸੋ ਇਹ ਜਿਹੜਾ ਕਿ ਮਾਮਲਾ ਦੋ ਹਜ਼ਾਰ ਤੇਰਾਂ ਦੇ ਨਾਲ ਜਿਹੜੀ ਕੀ ਹੈ ਉਹ ਐਫ ਆਈ ਆਰ ਹੈ, ਉੱਥੇ ਜਿਹੜੀ ਹੈ ਉਸ ਦੇ ਨਾਲ ਵੀ ਤਾਰ ਜੁੜੇ ਹੋਏ ਦੱਸੇ ਜਾਂਦੇ ਨੇ ਕਿ ਇੱਕ ਸਾਲ ਪਹਿਲਾਂ ਪੁਲਿਸ ਦੇ ਵੱਲੋਂ ਜਿਹੜਾ ਕੀ ਹੈ ਦੋ ਵਿਅਕਤੀ, ਇਸ ਕੋਠੀ ਦੇ ਸਾਹਮਣੇ ਇੱਕ ਪਾਰਕ ਹੈ ਅਤੇ ਉੱਥੇ ਜਿਹੜੇ ਕਿ ਸ਼ੱਕੀ ਵਿਅਕਤੀ ਨੂੰ ਫੜਿਆ ਗਿਆ ਸੀ ਅਤੇ ਉਹਨਾਂ ਨੇ ਖੁਦ ਇਨਵੈਸਟੀਗੇਸ਼ਨ ਦੇ ਵਿੱਚ ਇਸ ਗੱਲ ਨੂੰ ਕਬੂਲਿਆ ਸੀ ਕਿ ਉਹ ਇਸ ਕੋਠੀ ਦੀ ਰੇਕੀ ਕਰਨ ਦੇ ਲਈ ਆਏ ਹੋਏ ਨੇ। ਸੋ ਜਿਵੇਂ ਹੀ ਇੱਕ ਜਿਹੜਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਮੁਲਜ਼ਮਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਚੰਡੀਗੜ੍ਹ ਦੇ ਵਿੱਚ ਪਰਸੋਂ ਯਾਨੀ ਕਿ ਦੋ ਦਿਨ ਪਹਿਲਾਂ ਇੱਥੇ ਗ੍ਰੇਨੇਡ ਨਾਲ ਹਮਲਾ ਕੀਤਾ। ਇਹ ਮੁਲਜ਼ਮਾਂ ਦੀਆਂ ਤਸਵੀਰਾਂ ਨੇ ਜਿਹੜੇ ਕਿ ਗ੍ਰੇਨੇਡ ਦੇ ਨਾਲ ਹਮਲਾ ਕਰਨ ਤੋਂ ਬਾਅਦ ਮੌਕੇ ਤੋਂ ਭੱਜ ਜਾਂਦੇ ਨੇ, ਆਟੋ ਦੇ ਵਿੱਚ ਸਵਾਰ ਹੋ ਕੇ ਆਉਂਦੇ ਸਨ ਅਤੇ ਪੁਲਿਸ ਦੇ ਵੱਲੋਂ ਫਿਰ ਵੱਖ-ਵੱਖ ਜਿਹੜੇ ਕਿ ਥਾਵਾਂ ਦੇ ਉੱਪਰ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਉਹਨਾਂ ਦੀ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ ਜਾਂਦਾ ਅਤੇ ਫਿਰ ਇਹ ਜਿਹੜੀਆਂ ਕਿ ਵਿਅਕਤੀਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਰੋਹਨ ਮਸੀਹ ਜੋ ਕਿ ਥਾਣਾ ਰਾਮਦਾਸ ਅੰਮ੍ਰਿਤਸਰ ਅੰਮ੍ਰਿਤਸਰ ਦੇਹਾਤੀ ਦੇ ਜਿਹੜਾ ਕਿ ਪਿੰਡ ਹੈਗਾ ਪਾਸੀਆਂ, ਉੱਥੋਂ ਦਾ ਵਸਨੀਕ ਅਤੇ ਮੁਲਜ਼ਮਾਂ ਦੇ ਕਬਜ਼ੇ ਦੇ ਵਿੱਚੋਂ ਨੌਂ ਐਮ ਐਮ ਗਲਾਕ ਪਿਸਤੌਲ ਸਮੇਤ ਅਸਲਾ ਵੀ ਜਿਹੜਾ ਕਿ ਬਰਾਮਦ ਹੋਇਆ। ਇਹ ਪੂਰੀ ਜਿਹੜੀ ਇਨਵੈਸਟੀਗੇਸ਼ਨ ਹੈ, ਹੁਣ ਇਸ ਦੀ ਜਿਹੜੀ ਆ ਉਹ ਪੂਰੀ ਗਹਿਰਾਈ ਤੱਕ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਸੰਬੰਧੀ ਬਕਾਇਦਾ ਇੱਥੇ ਡੀਜੀਪੀ ਦੇ ਵੱਲੋਂ ਐਕਸ ਦੇ ਉੱਪਰ ਪੋਸਟ ਸਾਂਝੀ ਕਰਕੇ ਜਾਣਕਾਰੀ ਦਿੱਤੀ ਗਈ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਪੂਰੇ ਮਾਮਲੇ ਸੰਬੰਧੀ ਜਿਹੜੇ ਕਿ ਵੱਡੇ ਖੁਲਾਸੇ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ। ਪੰਜਾਬ ਪੁਲਿਸ ਨੇ ਕੇਂਦਰੀ ਏਜੰਸੀਆਂ ਨਾਲ ਮਿਲ ਕੇ ਸੰਯੁਕਤ ਅਭਿਆਨ ਚਲਾਇਆ ਸੀ ਅਤੇ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਗ੍ਰੇਨੇਡ ਹਮਲਾ ਹੋਇਆ ਸੀ, ਉਹਦੇ ਜਿਹੜੇ ਕਿ ਮੁੱਖ ਆਰੋਪੀ ਨੇ ਉਹਨਾਂ ਤੱਕ ਜਿਹੜੀ ਕਿ ਹੁਣ ਪਹੁੰਚ ਕੀਤੀ ਗਈ ਹੈ ਤੇ ਖੰਨਾ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ। ਅੰਮ੍ਰਿਤਸਰ ਦੇਹਾਤੀ ਦੇ ਥਾਣਾ ਰਾਮਦਾਸ ਦੇ ਜਿਹੜਾ ਕੀ ਹੈਗਾ ਆ ਉੱਥੋਂ ਦਾ ਪਿੰਡ ਪਾਸੀਆਂ ਹੈ, ਜਿੱਥੋਂ ਦਾ ਇਹ ਮੁਲਜ਼ਮ ਰਹਿਣ ਵਾਲੇ ਨੇ ਤੇ ਜਿਸ ਸ਼ਖਸ ਦੇ ਵੱਲੋਂ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਹੈ ਉਹ ਵੱਖਵਾਦੀ ਵਿਦੇਸ਼ ਦੇ ਵਿੱਚ ਬੈਠਾ ਹੈਪੀ ਪਲਸੀਆ ਵੀ ਉਸੇ ਪਿੰਡ ਦਾ ਹੀ ਰਹਿਣ ਵਾਲਾ ਹੈ। ਅਤੇ ਇਸ ਮਾਮਲੇ ਨੂੰ ਲੈ ਕੇ ਜਿੱਥੇ ਕੀ ਹੈ ਆਰੋਪੀ ਅੰਮ੍ਰਿਤਸਰ ਦੀ ਜਿਹੜੀ ਕਿ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੀ ਹਿਰਾਸਤ ਦੇ ਵਿੱਚ ਹੈਗੇ ਨੇ ਅਤੇ ਉੱਥੇ ਲਗਾਤਾਰ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜਾ ਕੀ ਹੈ ਪੂਰੇ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਹੋਣ ਦੀ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ। ਸੋ ਦੇਖੋ ਕਿ ਇੱਕ ਪੁਲਿਸ ਅਧਿਕਾਰੀ ਜਿਹੜਾ ਕਿ ਨਕੋਦਰ ਕਾਂਡ ਦੇ ਸਮੇਂ ਉਸ ਦੀ ਜਿਹੜੀ ਹੈ ਉਹ ਇਨਵੋਲਵਮੈਂਟ ਹੁੰਦੀ ਹੈ ਤੇ ਉਸ ਸਮੇਂ ਹਰਕੀਰਤ ਸਿੰਘ ਚਾਹਲ ਐਸਪੀ ਹੁੰਦੇ ਨੇ ਅਤੇ ਹੁਣ ਜਿਹੜਾ ਕਿ ਉਹਨਾਂ ਦੀ ਪ੍ਰਮੋਸ਼ਨ ਹੋਣ ਤੋਂ ਬਾਅਦ ਬਤੌਰ ਐਸਐਸਪੀ ਉਹ ਰਿਟਾਇਰ ਵੀ ਹੋ ਚੁੱਕੇ ਨੇ ਤੇ ਉਸ ਸਮੇਂ ਜਿਹੜਾ ਕਿ ਉੱਨੀ ਸੌ ਅੱਸੀ ਦੇ ਕਰੀਬ ਜਿਹੜਾ ਕਿ ਇਹ ਵਾਕਿਆ ਹੈਗਾ ਤੇ ਉਹਦਾ ਬਦਲਾ ਹੁਣ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਲਿਆ ਜਾਂਦਾ ਹੈ ਇਹਨਾਂ ਮੁਲਜ਼ਮਾਂ ਦੇ ਵੱਲੋਂ। ਅਤੇ ਇਹ ਵੀ ਜ਼ਿਕਰ ਕੀਤਾ ਜਾਂਦਾ ਕਿ ਇਹ ਜਿਹੜਾ ਕੀ ਹੈ ਪੁਲਿਸ ਦੀ ਫਾਇਰਿੰਗ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਸੀ ਤੇ ਉਸੇ ਨੂੰ ਲੈ ਕੇ ਜਿਹੜਾ ਕਿ ਬੇਅਦਬੀ ਦੀ ਘਟਨਾ ਵਾਪਰੀ, ਜਿਸ ਨੂੰ ਲੈ ਕੇ ਉੱਥੇ ਮੋਰਚਾ ਲੱਗਿਆ ਹੋਇਆ ਸੀ ਤੇ ਪੁਲਿਸ ਵੱਲੋਂ ਫਾਇਰ ਕੀਤੇ ਜਾਂਦੇ ਨੇ। ਉਸੇ ਘਟਨਾਕ੍ਰਮ ਦਾ ਬਦਲਾ ਲੈਣ ਦੇ ਲਈ ਹੁਣ ਜਿਹੜਾ ਕਿ ਇੰਨੇ ਸਾਲਾਂ ਬਾਅਦ ਇਸ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ। ਪਰ ਇੱਥੇ ਜਿਹੜੇ ਕਿ ਹਮਲਾਵਰ ਨੇ, ਜਾਂ ਕਹਿ ਲਈਏ ਕਿ ਜਿਹੜੇ ਮੁੱਖ ਸਾਜ਼ਿਸ਼ਕਰਤਾ ਨੇ ਇਸ ਪੂਰੇ ਕਾਂਡ ਦੇ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜੇ ਕਿ ਹਰਕੀਰਤ ਸਿੰਘ ਚਾਹਲ ਨੇ ਉਹ ਕੋਠੀ ਖਾਲੀ ਕਰਕੇ ਕਿਤੇ ਹੋਰ ਸ਼ਿਫਟ ਹੋ ਚੁੱਕੇ ਨੇ। ਅਤੇ ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਕਿ ਪੁਲਿਸ ਅਧਿਕਾਰੀ ਜੋ ਕਿ ਸਾਬਕਾ ਐਸਐਸਪੀ ਹਰਕੀਰਤ ਸਿੰਘ ਚਾਹਲ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾਣਾ ਸੀ। ਸੋ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੱਡੇ ਖੁਲਾਸੇ ਹੋਣ ਦੀ ਵੀ ਗੱਲ ਸਾਹਮਣੇ ਆ ਰਹੀ ਹੈ। ਪਰ ਪੂਰੇ ਇਲਾਕੇ ਦੇ ਵਿੱਚ ਜੋ ਹੈਗਾ ਆ ਉਹ ਇਸ ਸਮੇਂ ਕਾਫੀ ਦਹਿਸ਼ਤ ਭਰਿਆ ਮਾਹੌਲ ਹੈ ਅਤੇ ਇਹ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਹ ਕੋਠੀ ਹੈ ਉਹ ਰੈਂਟ ਦੇ ਉੱਪਰ ਦਿੱਤੀ ਜਾਂਦੀ ਸੀ। ਵੱਖ-ਵੱਖ ਜਿਹੜੇ ਕਿ ਲੋਕ ਹੈਗੇ ਨੇ ਉਹਨਾਂ ਨੂੰ ਕਿਰਾਏ ਤੇ ਕੋਠੀ ਦਿੱਤੀ ਜਾਂਦੀ ਸੀ। ਪਹਿਲਾਂ ਇਸ ਕੋਠੀ ਦੇ ਵਿੱਚ ਹਰਕੀਰਤ ਸਿੰਘ ਚਾਹਲ ਰਹਿੰਦੇ ਨੇ ਤੇ ਹੁਣ ਉਹਨਾਂ ਦੇ ਜਿਹੜਾ ਕਿਤੇ ਹੋਰ ਥਾਂ ਤੇ ਸ਼ਿਫਟ ਹੋਣ ਦੀ ਵਜ੍ਹਾ ਕਰਕੇ ਕੋਠੀ ਖਾਲੀ ਸੀ ਅਤੇ ਹੁਣ ਹਰਿਆਣਾ ਦੇ ਜਿਹੜੇ ਕਿ ਸਾਬਕਾ ਪ੍ਰਿੰਸੀਪਲ ਨੇ ਉਹ ਇੱਥੇ ਆਪਣੇ ਪਰਿਵਾਰ ਸਮੇਤ ਰਹਿਣ ਦੇ ਲਈ ਪਹੁੰਚੇ ਨੇ ਅਤੇ ਜਦੋਂ ਗ੍ਰਨੇਡ ਦੇ ਨਾਲ ਹਮਲਾ ਕੀਤਾ ਜਾਂਦਾ ਤੇ ਉਸ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਦੇ। ਪੂਰੇ ਇਲਾਕੇ ਨੂੰ ਪੁਲਿਸ ਦੇ ਵੱਲੋਂ ਜਿਹੜਾ ਕਿ ਉਹ ਸੀਲ ਕਰ ਦਿੱਤਾ ਗਿਆ ਸੀ ਤਾਂ ਕਿ ਜਿਹੜੇ ਕਿ ਸਬੂਤ ਨੇ ਉਹ ਜਟਾਏ ਜਾ ਸਕਣ। ਤੇ ਮੁੱਢਲੀ ਤਫਤੀਸ਼ ਦੇ ਵਿੱਚ ਇਹ ਵੀ ਗੱਲ ਆਖੀ ਗਈ ਸੀ ਕਿ ਇਹ ਜਿਹੜੇ ਕਿ ਪ੍ਰੈਸ਼ਰ ਬਲਾਸਟ ਹੋ ਸਕਦਾ, ਜੋ ਇਹ ਸਿੱਟੀ ਜਾਂਦੀ ਹੈ ਚੀਜ਼ ਅੰਦਰ ਗ੍ਰਨੇਡ ਨੁਮਾ ਹੋ ਸਕਦੀ ਹੈ ਅਤੇ ਉਹਨਾਂ ਦੇ ਧਮਾਕੇ ਦੀ ਜਿਹੜੀ ਆਵਾਜ਼ ਹੈ ਉਹ ਆਸ-ਪਾਸ ਦੇ ਜਿਹੜੇ ਕਿ ਦੂਰ ਘਰਾਂ ਦੇ ਵਿੱਚ ਰਹਿ ਰਹੇ ਲੋਕ ਨੇ ਉਹਨਾਂ ਨੂੰ ਵੀ ਸੁਣਾਈ ਦਿੰਦੀ ਹੈ ਤੇ ਇੱਕ ਸੈਕਿੰਡ ਦੇ ਜਿਹੜਾ ਕੀ ਹੈ ਚੰਦ ਸੈਕਿੰਡ ਦੇ ਵਿੱਚ ਇਹ ਬਲਾਸਟ ਹੁੰਦਾ, ਜਿਸ ਤੋਂ ਬਾਅਦ ਘਰ ਦੇ ਜਿਹੜੇ ਕਿ ਦਰਵਾਜ਼ੇ ਅਤੇ ਤਾਕਿਆਂ ਨੂੰ ਸ਼ੀਸ਼ੇ ਲੱਗੇ ਹੁੰਦੇ ਨੇ ਉਹ ਵੀ ਚਕਨਾਚੂਰ ਹੋ ਜਾਂਦੇ। ਪਰਿਵਾਰ ਜਿਹੜਾ ਕਿ ਘਰ ਦੇ ਵਿੱਚ ਮੌਜੂਦ ਸੀ ਉਹਨਾਂ ਦੇ ਵੱਲੋਂ ਭੱਜ ਕੇ ਜਿਹੜੀ ਕਿ ਆਪਣੀ ਜਾਨ ਬਚਾਈ ਗਈ ਹੈ। ਫਿਲਹਾਲ ਜਿਹੜਾ ਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਉੱਪਰ ਵੀ ਸੁਰੱਖਿਆ ਇੰਤਜ਼ਾਮਾਂ ਨੂੰ ਲੈ ਕੇ ਸਵਾਲ ਉੱਠਣਾ ਲਾਜ਼ਮੀ ਹੈ ਕਿ ਜਿਹੜੇ ਇਹ ਮੁਲਜ਼ਮ ਨੇ ਉਹ ਬੱਸ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ, ਵੋਲਵੋ ਬੱਸ ਦੇ ਵਿੱਚ ਸਵਾਰ ਹੋ ਕੇ ਜਲੰਧਰ ਤੋਂ ਚੰਡੀਗੜ੍ਹ ਦੇ ਵਿੱਚ ਪਹੁੰਚਦੇ ਨੇ ਅਤੇ ਫਿਰ ਉਹਨਾਂ ਦੇ ਵੱਲੋਂ ਬਕਾਇਦਾ ਇੱਕ ਜਿਹੜਾ ਕਿ ਆਟੋ ਹੈ ਉਹ ਕੀਤਾ ਜਾਂਦਾ ਅਤੇ ਉਸ ਆਟੋ ਦੇ ਵਿੱਚ ਸਵਾਰ ਹੋ ਕੇ ਸੈਕਟਰ ਤਰਤਾਲੀ ਬੱਸ ਸਟੈਂਡ ਤੋਂ ਜਿਹੜਾ ਕਿ ਸੈਕਟਰ ਦਸ ਤੱਕ ਉਹ ਮੁਲਜ਼ਮ ਆਉਂਦੇ ਨੇ। ਪਹਿਲਾਂ ਰੇਕੀ ਕੀਤੀ ਜਾਂਦੀ ਹੈ ਤੇ ਫਿਰ ਜਿਹੜਾ ਕਿ ਆਟੋ ਦੁਬਾਰਾ ਉੱਥੇ ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੇ ਵਿੱਚ ਲਿਜਾਇਆ ਜਾਂਦਾ ਹੈ ਅਤੇ ਇਸ ਦੌਰਾਨ ਜਦੋਂ ਪੁਲਿਸ ਦੇ ਵੱਲੋਂ ਤਹਿਕੀਕਾਤ ਕੀਤੀ ਜਾਂਦੀ ਹੈ ਤੇ ਜਿਸ ਆਟੋ ਦੇ ਵਿੱਚ ਸਵਾਰ ਹੋ ਕੇ ਇਹ ਮੁਲਜ਼ਮ ਆਏ ਸਨ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਆਟੋ ਚਾਲਕ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਕਿ ਉਸੇ ਆਟੋ ਦੇ ਵਿੱਚ ਹੀ ਪਹਿਲਾਂ ਇਸ ਘਰ ਦੀ ਰੇਕੀ ਕੀਤੀ ਗਈ ਸੀ ਅਤੇ ਬਾਅਦ ਦੇ ਵਿੱਚ ਜਿਹੜਾ ਕੀ ਹੈ ਅਗਲੇ ਦਿਨ ਇਸੇ ਆਟੋ ਦੇ ਵਿੱਚ ਸਵਾਰ ਹੋ ਕੇ ਮੁਲਜ਼ਮਾਂ ਦੇ ਵੱਲੋਂ ਇਹ ਅਟੈਕ ਕੀਤਾ ਜਾਂਦਾ। ਪਰ ਇਸੇ ਦੌਰਾਨ ਜਿਹੜਾ ਕੀ ਹੈ ਮੁਲਜ਼ਮ ਹੈਗਾ ਆ ਉਹ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਨੇ ਉਸ ਆਟੋ ਦੇ ਵਿੱਚ ਹੀ ਸਵਾਰ ਹੋ ਕੇ ਅਤੇ ਇੱਕ ਆਟੋ ਚਾਲਕ ਨੇ ਇਹ ਵੀ ਖੁਲਾਸਾ ਕੀਤਾ ਕਿ ਉਸ ਨੂੰ ਰੈੱਡ ਲਾਈਟ ਜੰਪ ਕਰਨ ਦੇ ਲਈ ਜਿਹੜਾ ਕਿ ਕਿਹਾ ਜਾਂਦਾ, ਪਰ ਜਦੋਂ ਉਹ ਆਟੋ ਚਾਲਕ ਨਹੀਂ ਮੰਨਦਾ ਤਾਂ ਫਿਰ ਜਿਹੜੇ ਕਿ ਮੁਲਜ਼ਮ ਨੇ ਉਸ ਦੇ ਕੋਲ ਪੰਜ ਸੌ ਰੁਪਏ ਦਾ ਨੋਟ ਸੁੱਟਦੇ ਨੇ ਅਤੇ ਫਿਰ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜਾ ਕਿ ਉਹ ਭੱਜਣਾ ਸ਼ੁਰੂ ਕਰ ਦਿੰਦੇ। ਸੋ ਪੁਲਿਸ ਨੇ ਤਾਂ ਸੀਸੀਟੀਵੀ ਫੁਟੇਜ ਜਿਹੜੇ ਕਿ ਵੱਖ-ਵੱਖ ਥਾਵਾਂ ਦੇ ਉੱਪਰ ਲੱਗੇ ਨੇ, ਉਸ ਦੇ ਆਧਾਰ ਤੇ ਆਟੋ ਚਾਲਕ ਨੂੰ ਗ੍ਰਿਫਤਾਰ ਕੀਤਾ ਤੇ ਉਹਨੇ ਖੁਲਾਸਾ ਕੀਤਾ ਕਿ ਇਹਨਾਂ ਮੁਲਜ਼ਮਾਂ ਦੇ ਵੱਲੋਂ ਆਟੋ ਦੇ ਵਿੱਚ ਬੈਠ ਕੇ ਆਪਣੀ ਟੀ-ਸ਼ਰਟ ਵੀ ਬਦਲੀ ਗਈ ਸੀ ਅਤੇ ਜਦੋਂ ਹਮਲੇ ਨੂੰ ਅੰਜਾਮ ਦਿੱਤਾ ਗਿਆ ਤਾਂ ਉਸ ਨੂੰ ਨਹੀਂ ਸੀ ਪਤਾ ਕਿ ਮੁਲਜ਼ਮਾਂ ਦੇ ਇਰਾਦੇ ਕੀ ਨੇ, ਕੀ ਮਨਸੂਬੇ ਨੇ। ਉਹ ਉਹ ਸਿਰਫ ਆਟੋ ਕਿਰਾਏ